ਡੁੱਬਦੀਆਂ ਜਾ ਰਹੀਆਂ ਪੰਜ ਕੀਮਤੀ ਜਾਨਾਂ ਨੂੰ ਬਚਾਉਣ ਵਾਲਾ ਸੈਨਿਕ ਫੌਜੀ ਹਰਜਿੰਦਰ ਸਿੰਘ, ਜਿਹਨੂੰ ਕਿ ਅੱਜ ਜਿਹਦੀ ਬਹਾਦਰੀ ਨੂੰ, ਜਿਹਦੇ ਜਜ਼ਬੇ ਨੂੰ ਅੱਜ ਕੋਈ ਹਰ ਕੋਈ ਸਲਾਮ ਕਰ ਰਿਹਾ।
ਹਰਜਿੰਦਰ।
ਸਰਹੰਦ ਨਹਿਰ ਦੇ ਵਿੱਚ ਜਾ ਕੇ ਛਾਲ ਮਾਰੀ, ਸਕੋਰਪੀਓ ਡਿੱਗੀ ਵਿੱਚ ਫਸੇ ਹੋਏ ਪੰਜ ਕੀਮਤੀ ਜਾਨਾਂ ਬਚਾਈਆਂ।
ਮੈਂ ਇਹਨੂੰ ਕਿਹਾ ਵੀ ਜਿੱਥੇ ਡਿੱਗੀ ਆ ਉਸ ਜਗ੍ਹਾ ਤੇ ਜਲਦੀ ਪਹੁੰਚ ਤੇ ਮੈਨੂੰ ਦਿਖਾ। ਜਦੋਂ ਅਸੀਂ ਉਸ ਜਗ੍ਹਾ ਤੇ ਜਾ ਕੇ ਗੱਡੀ ਦੀ ਬ੍ਰੇਕ ਮਾਰੀ, ਦੇਖਿਆ ਤਾਂ ਉਹ ਗੱਡੀ ਪਾਣੀ ਦੇ ਵਿੱਚ ਜਾ ਚੁੱਕੀ ਸੀ। ਇੱਕਦਮ ਉੱਪਰ ਚੜ੍ਹ ਕੇ ਗੱਡੀ ਦੇ ਉਹ ਸ਼ੀਸ਼ੇ ਤੇ ਲੱਤ ਮਾਰੀ ਤੇ ਉਹ ਸ਼ੀਸ਼ਾ ਭੰਨਿਆ ਤੇ ਪਹਿਲਾ ਆਦਮੀ ਜਿਹੜਾ ਮੂਹਰੇ ਸੀਗਾ ਉਹਨੂੰ ਫੜ ਕੇ ਸਿਰ ਤੋਂ ਪਹਿਲਾਂ ਵਾਲਾਂ ਤੋਂ ਖਿੱਚਿਆ, ਉਹਨੂੰ ਫੜ ਕੇ ਬਾਹਰ ਕੱਢਿਆ। ਪਾਣੀ ਦੇ ਵਿੱਚ ਪੈਰ ਨਹੀਂ ਲੱਗਦੇ ਸੀ, ਪਾਣੀ ਬਹੁਤ ਸੀ। ਤੇ ਇਹ ਬੇਟੇ ਨੂੰ ਮੈਂ ਕਿਹਾ ਗੁਰਲੀਨਪ੍ਰੀਤ ਨੂੰ ਵੀ ਤੂੰ ਇੱਧਰੋਂ ਦਰਖਤ ਫੜ ਕੇ ਰੱਖ ਤੇ ਇੱਧਰੋਂ ਮੈਂ ਤੈਨੂੰ ਬੰਦਾ ਦਊਂਗਾ ਉੱਪਰੋਂ ਗੱਡੀ ਤੋਂ ਕੱਢ ਕੇ ਤੇ ਤੂੰ ਖਿੱਚ ਕੇ ਅੱਗੇ ਕਰਨਾ। ਉਸ ਟਾਈਮ ਤਾਂ ਮੈਨੂੰ ਇਹ ਲੱਗਦਾ ਸੀਗਾ ਵੀ ਉਹ ਮਾਲਕ ਅਕਾਲ ਪੁਰਖ ਦਾ ਹੱਥ ਆ ਸਿਰ ਤੇ, ਵੀ ਜੇ ਉਹਨੇ ਮੈਨੂੰ ਇੱਥੇ ਭੇਜਿਆ ਤਾਂ ਸ਼ਾਇਦ ਇਹਨਾਂ ਨੂੰ ਬਚਾਉਣ ਵਾਸਤੇ ਭੇਜਿਆ, ਮੈਨੂੰ ਕੁਝ ਨਹੀਂ ਹੋਊਗਾ।
ਜਦੋਂ ਤੁਸੀਂ ਪੰਜ ਬੰਦੇ ਬਚਾਇਆ, ਉਦੋਂ ਵੀ ਤੁਹਾਡੇ ਤੇ ਕਾਫੀ ਸੱਟਾਂ ਜ਼ਖਮ ਜ਼ਖਮ ਆ ਗਏ ਕਹਿੰਦੇ, ਪਤਾ ਲੱਗਿਆ।
ਹਾਂਜੀ, ਜ਼ਖਮ ਕੱਚ ਲੱਗਿਆ ਜੀ, ਅੱਖ ਤੇ ਲੱਗਿਆ, ਉਹ ਇੱਥੇ ਲੱਗਿਆ ਜੀ। ਮੈਂ ਤਾਂ ਹਰ ਕਿਸੇ ਅੱਗੇ ਹੱਥ ਜੋੜ ਕੇ ਇਹ ਬੇਨਤੀ ਕਰਦਾ ਵੀ ਜੇ ਕੋਈ ਇਹੋ ਜਿਹਾ ਚਾਂਸ ਦੇਖਦੇ ਹੋ ਪਲੀਜ਼ ਭੱਜੋ ਨਾ, ਹੈਲਪ ਕਰੋ।
ਮਾਛੀਵਾੜਾ ਸਾਹਿਬ ਨੇੜੇ ਸਰਹੰਦ ਨਹਿਰ ਦੇ ਵਿੱਚ ਡੁੱਬਦੀਆਂ ਜਾ ਰਹੀਆਂ ਪੰਜ ਕੀਮਤੀ ਜਾਨਾਂ ਨੂੰ ਬਚਾਉਣ ਵਾਲਾ ਸੈਨਿਕ ਫੌਜੀ ਬਲਜਿੰਦਰ ਸਿੰਘ, ਹਰਜਿੰਦਰ ਸਿੰਘ, ਜਿਹਨੂੰ ਕਿ ਅੱਜ ਜਿਹਦੀ ਬਹਾਦਰੀ ਨੂੰ, ਜਿਹਦੇ ਜਜ਼ਬੇ ਨੂੰ ਅੱਜ ਕੋਈ ਹਰ ਕੋਈ ਸਲਾਮ ਕਰ ਰਿਹਾ, ਕਿਉਂਕਿ ਇਸਨੇ ਆਪਣੀ ਜਾਨ ਤੇ ਖੇਡ ਕੇ ਸਰਹੰਦ ਨਹਿਰ ਦੇ ਵਿੱਚ ਜਾ ਕੇ ਛਾਲ ਮਾਰੀ, ਸਕੋਰਪੀਓ ਡਿੱਗੀ ਵਿੱਚ ਫਸੇ ਹੋਏ ਪੰਜ ਕੀਮਤੀ ਜਾਨਾਂ ਬਚਾਈਆਂ।
ਹਰਜਿੰਦਰ।
ਇਹਦੇ ਵਿੱਚ ਉਸਦੇ ਉਹਦੇ ਜਿਹੜੇ ਦੋ ਲੜਕੇ ਆ, ਉਹਨਾਂ ਦੀ ਬਹਾਦਰੀ ਵੀ ਆ, ਜਿਨ੍ਹਾਂ ਨੇ ਨਾਲ ਆਪਣੇ ਪਿਤਾ ਦਾ ਸਾਥ ਦਿੱਤਾ ਤੇ ਜਾ ਕੇ ਸਰਹੰਦ ਨਹਿਰ ਵਿੱਚ ਜਾ ਕੇ ਛਾਲ ਮਾਰ ਕੇ ਉਹਨਾਂ ਕੀਮਤੀ ਜਾਨਾਂ ਨੂੰ ਕੱਢਿਆ ਤੇ ਪੰਜ ਨੂੰ ਬਚਾ ਲਿਆ ਤੇ ਇੱਕ ਇਹਦੇ ਵਿੱਚ ਮੌਤ ਹੋ ਚੁੱਕੀ ਹੈ। ਆਓ ਆ ਸਾਡੇ ਨਾਲ ਜੋ ਉਹ ਬਹਾਦਰ ਫੌਜੀ, ਜੋ ਕਿ ਜਿਸਨੇ ਕਿ ਕਾਰਗਿਲ ਦੀ ਲੜਾਈ ਵੀ ਲੜੀ ਹੈ ਤੇ ਕਾਰਗਿਲ ਦੀ ਲੜਾਈ ਦੌਰਾਨ ਉਹ ਪਚੱਤਰ ਪਰਸੈਂਟ ਇੱਕ ਜੰਗ ਦੇ ਵਿੱਚ ਉਹਦੇ ਤੇ ਉਹਨਾਂ ਤੇ ਹੋ ਕੇ ਹਮਲਾ ਹੋ ਗਿਆ ਸੀ। ਉਹ ਹਥਿਆਰ ਲੈ ਕੇ ਜਾ ਰਹੀ ਸੀ, ਉਹ ਫੌਜ ਦੇ ਵਿੱਚ ਜ਼ਖਮੀ ਹੋ ਗਏ ਸੀ। ਪਚੱਤਰ ਪਰਸੈਂਟ ਫੌਜ ਵੱਲੋਂ ਇਹ ਜ਼ਖਮੀ ਕਰਾਰ ਦਿੱਤੇ ਗਏ ਨੇ, ਸਰੀਰ ਇਹਨਾਂ ਡੈਮੇਜ ਕਰਾ ਦਿੱਤਾ ਗਿਆ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੇ ਬਹਾਦਰੀ ਦਾ ਸਬੂਤ ਦਿੰਦਿਆਂ ਪੰਜ ਕੀਮਤੀ ਜਾਨਾਂ ਬਚਾਈਆਂ। ਤੇ ਅੱਜ ਇਸ ਫੌਜੀ ਦੀ ਬਹਾਦਰੀ ਨੂੰ ਜਿੱਥੇ ਸਾਰਾ ਇਲਾਕਾ ਸਲਾਮ ਕਰ ਰਿਹਾ ਵਾ, ਉੱਥੇ ਦੇਸ਼ ਨੂੰ ਵੀ ਚਾਹੀਦਾ ਕਿ ਇਸ ਫੌਜੀ ਦੀ ਜਜ਼ਬੇ ਨੂੰ ਸਲਾਮ ਕਰੇ। ਆਓ ਇਸ ਫੌਜੀ ਨਾਲ ਗੱਲ ਕਰਦੇ ਹਾਂ, ਸਾਬਕਾ ਫੌਜੀ ਸਾਹਿਬ ਨਾਲ, ਵੀ ਉਹਨਾਂ ਨੇ ਕੀਮਤੀ ਜਾਨਾਂ ਕਿੱਦਾਂ ਬਚਾਈ। ਸਤਿ ਸ਼੍ਰੀ ਅਕਾਲ ਫੌਜੀ ਸਾਹਿਬ, ਤੁਸੀਂ ਉੱਥੇ ਜਦੋਂ ਮਾਛੀਵਾੜਾ ਦੇ ਨੇੜੇ ਜਿਹੜੀ ਸਰਹੰਦ ਨਹਿਰ ਆ, ਤੁਹਾਡਾ ਪਿੰਡ ਕਿਹੜਾ ਜੀ ਪਹਿਲਾਂ ਤਾਂ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਬਹਿਲੋਲਪੁਰ ਹੈ ਜੀ।
ਜਦੋਂ ਉਦੋਂ ਨਹਿਰ 'ਚ ਜਦੋਂ ਤੁਸੀਂ ਆ ਰਹੇ ਸੀਗੇ, ਤੁਸੀਂ ਦੱਸਿਆ ਵਾ ਵੀ ਤੁਸੀਂ ਨਹਿਰ ਦੇ ਪਿੱਛੋਂ ਆ ਰਹੀ ਆਪਣੀ ਗੱਡੀ ਦੇ ਉੱਤੇ, ਅੱਗੇ ਅੱਗੇ ਸਕੋਰਪੀਓ ਕਾਰ ਜਾ ਰਹੀ ਸੀਗੀ, ਇਹ ਵਾਪਸ ਹਾਦਸਾ ਵਾਪਰਿਆ ਕਿੱਦਾਂ?
ਇਹ ਸਰ ਅਸੀਂ ਆ ਰਹੇ ਸੀ, ਸਾਡੇ ਮੂਹਰੇ ਸੌ ਡੇਢ ਸੌ ਮੀਟਰ ਸਕਾਰਪੀਓ ਗੱਡੀ ਜਾ ਰਹੀ ਸੀ ਤੇ ਉਹ ਜਦ ਸਕਾਰਪੀਓ ਗੱਡੀ ਜਾਂਦੀ ਜਾਂਦੀ ਇੱਕ ਲੱਖ ਰੋਡ ਤੋਂ ਗਾਇਬ ਹੋ ਗਈ।
ਅੱਛਾ ਜੀ,
ਮੇਰਾ ਬੇਟੇ ਗੱਡੀ ਚਲਾ ਰਹੇ ਸੀ, ਇਹ ਗਿਨੀ ਤਕਲੀਮਪ੍ਰੀਤ ਸਿੰਘ, ਇਹਨਾਂ ਨੇ ਦੇਖਿਆ ਤੇ ਕਹਿ ਰਹੇ ਡੈਡੀ ਗੱਡੀ ਰੋਡ ਤੇ ਜਾਂਦੀ ਜਾਂਦੀ ਗਾਇਬ ਹੋ ਗਈ।
ਮੈਂ ਕਿਹਾ ਵੀ ਕਿੱਧਰ ਨੂੰ ਗਈ ਆ? ਇਹਨਾਂ ਨੇ ਦੱਸਿਆ ਵੀ ਇੱਧਰ। ਮੈਂ ਕਿਹਾ ਵੀ ਇਹ ਗਾਇਬ ਨਹੀਂ ਹੋਈ, ਉਹ ਗੱਡੀ ਨਹਿਰ 'ਚ ਗਈ ਹੋਊ। ਤੇ ਇਹ ਕਹਿੰਦਾ ਵੀ ਹਾਂਜੀ, ਵਿੱਚ ਗਈ ਸ਼ਾਇਦ, ਗੱਡੀ ਆਈ ਨਹੀਂ ਮੁੜ ਕੇ। ਮੈਂ ਇਹਨੂੰ ਕਿਹਾ ਵੀ ਜਿੱਥੇ ਡਿੱਗੀ ਆ ਉਸ ਜਗ੍ਹਾ ਤੇ ਜਲਦੀ ਪਹੁੰਚ ਤੇ ਮੈਨੂੰ ਦਿਖਾ। ਜਦੋਂ ਅਸੀਂ ਉਸ ਜਗ੍ਹਾ ਤੇ ਜਾ ਕੇ ਗੱਡੀ ਦੀ ਬ੍ਰੇਕ ਮਾਰੀ, ਦੇਖਿਆ ਤਾਂ ਉਹ ਗੱਡੀ ਪਾਣੀ ਦੇ ਵਿੱਚ ਜਾ ਚੁੱਕੀ ਸੀ, ਡੁੱਬ ਚੁੱਕੀ ਸੀ ਤੇ ਵਿੱਚ ਉਹ ਬੰਦੇ ਜਿਹੜੇ ਫਸੇ ਸੀ ਉਹ ਚੀਕ ਚਿੰਘਾੜਾ ਮਚਾ ਰਹੇ ਸੀ।
ਹੂੰ ਜੀ।
ਤੇ ਉਹਦੇ ਬਾਅਦ ਮੈਂ ਗੱਡੀ ਚੋਂ ਨਿਕਲਦੀ ਸਾਰੇ ਇਹ ਦੇਖਦੇ ਆ, ਮੈਂ ਤਿੰਨ ਸਕਿੰਟ ਦੇ ਵਿੱਚ ਮੈਂ ਵੀ ਨਹਿਰ ਦੇ ਵਿੱਚ ਜੰਪ ਮਾਰਤਾ, ਉਹਨਾਂ ਦੇ ਕੋਲ ਪਹੁੰਚ ਗਿਆ ਤੇ ਜਲਦੀ ਜਲਦੀ ਆਪਣੇ ਬੇਟਿਆਂ ਨੂੰ ਕਿਹਾ ਵੀ ਤੁਸੀਂ ਵੀ ਜਲਦੀ ਕੱਪੜੇ ਖੋਲ੍ਹ ਕੇ ਆਓ ਵਿੱਚ।
ਜੀ।
ਤੇ ਮੈਂ ਗੱਡੀ ਦੇ ਉੱਪਰ ਚੜ੍ਹਿਆ ਤੇ ਗੱਡੀ ਦਾ ਮੂਹਰਲੀ ਖਿੜਕੀ ਵਾਲਾ ਸ਼ੀਸ਼ਾ, ਉਹ 'ਤੇ ਜਾ ਕੇ ਦਮ ਉੱਪਰ ਚੜ੍ਹ ਕੇ ਗੱਡੀ ਦੇ ਉਹ ਸ਼ੀਸ਼ੇ 'ਤੇ ਲੱਤ ਮਾਰੀ ਤੇ ਉਹ ਸ਼ੀਸ਼ਾ ਭੰਨਿਆ ਤੇ ਪਹਿਲਾ ਆਦਮੀ ਜਿਹੜਾ ਮੂਹਰੇ ਸੀਗਾ ਉਹਨੂੰ ਫੜ ਕੇ ਸਿਰ ਤੋਂ ਪਹਿਲਾਂ ਵਾਲਾਂ ਤੋਂ ਖਿੱਚਿਆ, ਉਹਨੂੰ ਫੜ ਕੇ ਬਾਹਰ ਕੱਢਿਆ। ਫਿਰ ਉਹਨੂੰ ਪੁੱਛਿਆ ਵੀ ਤੁਸੀਂ ਕਿੰਨੇ ਬੰਦਿਆਂ ਵਿੱਚ, ਮੈਨੂੰ ਇਹ ਗੱਲ ਦੱਸ, ਕਿੰਨੇ ਬੰਦੇ ਆ ਗੱਡੀ ਦੇ ਵਿੱਚ, ਕਿੰਨੇ ਸੀ ਤੁਸੀਂ?
ਫਸੇ ਹੋਏ ਕਿੰਨੇ ਬੰਦੇ ਵਿੱਚ?
ਉਹ ਮੈਨੂੰ ਉਹਨੇ ਕਿਹਾ ਵੀ ਅਸੀਂ ਛੇ ਬੰਦੇ ਆ। ਤੇ ਫਿਰ ਮੈਂ ਬੇਟੇ ਨੂੰ ਇੱਕ ਨੂੰ ਉੱਪਰ ਖੜਾਇਆ, ਇੱਕ ਨੂੰ ਪਾਣੀ ਦੇ ਵਿੱਚ ਪੈਰ ਨਹੀਂ ਲੱਗਦੇ ਸੀ, ਪਾਣੀ ਬਹੁਤ ਸੀ। ਤੇ ਇਹ ਬੇਟੇ ਨੂੰ ਮੈਂ ਕਿਹਾ ਗੁਰਲੀਨਪ੍ਰੀਤ ਨੂੰ ਵੀ ਤੂੰ ਇੱਧਰੋਂ ਦਰਖਤ ਫੜ ਕੇ ਰੱਖ ਤੇ ਇੱਧਰੋਂ ਮੈਂ ਤੈਨੂੰ ਬੰਦਾ ਦਊਂਗਾ ਉੱਪਰੋਂ ਗੱਡੀ ਤੋਂ ਕੱਢ ਕੇ ਤੇ ਤੂੰ ਖਿੱਚ ਕੇ ਅੱਗੇ ਕਰਨਾ। ਤੇ ਦੂਸਰੇ ਨੂੰ ਕਿਹਾ ਤੂੰ ਖਿੱਚ ਕੇ ਉੱਪਰ ਲੈ ਕੇ ਜਾਣਾ। ਤੇ ਇਸ ਤਰ੍ਹਾਂ ਹੀ ਕਰ ਕਰਕੇ ਅਸੀਂ ਉਹ ਛੇ ਦੇ ਛੇ ਮਤਲਬ ਕੱਢੇ, ਉਹਨਾਂ ਵਿੱਚੋਂ ਪੰਜ ਬੰਦੇ ਮਤਲਬ ਠੀਕ ਸੀਗੇ ਬਹੁਤ, ਤੇ ਉਹ ਛੇਵਾਂ ਮੈਨੂੰ ਲੱਗ ਰਿਹਾ ਸੀ ਬੇਹੋਸ਼ ਆ, ਲੇਕਿਨ ਮੈਂ ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹ ਬੰਦਾ ਨਹੀਂ ਉੱਠਿਆ।
ਜਦੋਂ ਉਹ ਤੁਸੀਂ ਪੰਜ ਬੰਦੇ ਬਾਹਰ ਕੱਢੇ, ਤੁਹਾਨੂੰ ਇਹ ਲੱਗੇ ਵੀ ਮੇਰੀ ਜਾਨ ਵੀ ਜਾ ਸਕਦੀ ਹੈ, ਮੈਂ ਵੀ ਵਿੱਚ ਡੁੱਬ ਸਕਦਾ ਵਾਂ?
ਜਾਨ ਸਰ ਉਸ ਟਾਈਮ ਤਾਂ ਮੈਨੂੰ ਇਹ ਲੱਗਦਾ ਸੀਗਾ ਵੀ ਉਹ ਮਾਲਕ ਅਕਾਲ ਪੁਰਖ ਦਾ ਹੱਥ ਆ ਸਿਰ ਤੇ, ਵੀ ਜੇ ਉਹਨੇ ਮੈਨੂੰ ਇੱਥੇ ਭੇਜਿਆ ਤਾਂ ਸ਼ਾਇਦ ਇਹਨਾਂ ਨੂੰ ਬਚਾਉਣ ਵਾਸਤੇ ਭੇਜਿਆ, ਮੈਨੂੰ ਕੁਝ ਨਹੀਂ ਹੋਊਗਾ। ਪਰ ਮੈਂ ਉਹ ਸੋਚਿਆ ਵੀ ਮੇਰਾ ਮੇਨ ਜਿਹੜਾ ਮਕਸਦ ਆ, ਟਾਸਕ ਮੇਰਾ ਇਹ ਆ ਵੀ ਮੈਂ ਇਹ ਬੰਦੇ ਬਚਾਉਣੇ ਆ, ਮਰਨ ਨਹੀਂ ਦੇਣਾ ਕੋਈ।
ਫੌਜ ਵਾਲਾ ਜਜ਼ਬਾ ਸੀ ਵੀ ਜੇ ਇੱਕ ਜੰਗ ਹੈ, ਇੱਕ ਜੰਗ ਜਿੱਤਣੀ ਆ।
ਹਾਂਜੀ, ਜਿੱਤਣੀ ਜਿੱਤਣੀ ਆ, ਉਹ ਮਾਲਕ ਦੀ ਕਿਰਪਾ ਜਿੱਤ ਲਈ ਜੀ।
ਰਾਤ ਕਿੰਨੇ ਕੁ ਵਜੇ ਹਾਦਸਾ ਵਾਪਰਿਆ ਇਹ, ਜਦੋਂ ਰਾਤ ਤੁਸੀਂ ਕਿਸੇ ਪ੍ਰੋਗਰਾਮ ਤੋਂ ਆ ਰਹੇ ਸੀ?
ਐਸੀ ਸਰ ਕਪੂਰਥਲੇ ਮਤਲਬ ਓੜਮੋ ਟਾਂਡਾ ਪੈਲਸ ਤੋਂ ਮੈਰਿਜ ਚੋਂ ਆ ਰਹੇ ਸੀ ਮੇਰੇ ਭਾਣਜੇ ਦੇ ਵਿਆਹ ਤੋਂ ਵਾਪਸ।
ਹੂੰ ਇਹ ਹਾਦਸਾ ਵਾਪਰਿਆ ਕਿੱਦਾਂ, ਉਹਨੇ ਦੱਸਿਆ ਡਰਾਈਵਰ ਨੇ?
ਹਾਂਜੀ।
ਉਹਦਾ ਗੁਰਲਾਲ ਡਰਾਈਵਰ ਸੀ ਨਾਂ ਸੀ ਜਿਹੜਾ, ਉਹਨੇ ਦੱਸਿਆ ਵੀ ਹਾਦਸਾ ਵਾਪਰਿਆ ਕਿੱਦਾਂ, ਨਹਿਰ ਡਿੱਗੀ- ਗੱਡੀ ਗਿਰੀ ਕਿੱਦਾਂ?
ਡਰਾਈਵਰ ਤਾਂ ਸਰ ਵੀ ਉਹ ਦੱਸ ਰਿਹਾ ਸੀਗਾ ਵੀ ਸਾਨੂੰ ਕਿਸੇ ਟਰੱਕ ਨੇ ਸਾਈਡ ਮਾਰੀ, ਲੇਕਿਨ ਪਤਾ ਉਹਨੂੰ ਵੀ ਨਹੀਂ। ਅਸੀਂ ਤਾਂ ਗੱਡੀ ਜਾਂਦੀ ਬਸ ਸੀ, ਬੇਟਾ ਮੇਰਾ ਦੇਖਦਾ ਸੀ, ਇਹਨੇ ਥੋੜ੍ਹਾ ਜਿਹਾ ਦੇਖਿਆ, ਕਹਿੰਦਾ ਵੀ ਟਰੱਕ ਕੋਲੋਂ ਕ੍ਰਾਸ ਹੋਇਆ, ਪਰ ਪਤਾ ਉਹਨਾਂ ਨੂੰ ਵੀ ਨਹੀਂ ਲੱਗਿਆ ਵੀ ਹੋਇਆ ਕੀ ਆ। ਸ਼ਾਇਦ ਬੈਲੈਂਸ ਹੀ ਗੱਡੀ ਦਾ ਉਹਨਾਂ ਕੋਲੋਂ ਵਿਗੜ ਗਿਆ ਹੋ ਸਕਦਾ, ਲੇਕਿਨ ਉਹ ਟਰੱਕ ਜੇ ਵੱਜਿਆ ਹੁੰਦਾ ਤਾਂ ਕਿਤੇ ਨਾਲ ਲੱਗਦਾ ਖੜਦੀ, ਲੇਕਿਨ ਟਰੱਕ ਅੱਗੇ ਚਲਾ ਗਿਆ ਤੇ ਗੱਡੀ ਇਹਨਾਂ ਨੇ ਬੇਟੇ ਨੇ ਡਿੱਗਦੀ ਦੇਖੀ ਤੇ ਮਤਲਬ ਅੱਧੇ ਮਿੰਟ ਦੇ ਵਿੱਚ, ਇੱਕ ਮਿੰਟ 'ਚ ਅਸੀਂ ਉੱਥੇ ਪਹੁੰਚ ਗਏ। ਤਿੰਨ ਚਾਰ ਸਕਿੰਟ 'ਚ ਮੈਂ ਗੱਡੀ ਦੇ ਕੋਲ ਥੱਲੇ ਚਲਾ ਗਿਆ।
ਜਦੋਂ ਤੁਸੀਂ ਪੰਜ ਜਾਨਾਂ ਬਚਾ ਲਈਆਂ ਤੇ ਉਹਨੇ ਪੁਲਿਸ ਨੂੰ ਫੋਨ ਫਿਰ ਤੁਸੀਂ ਕੀਤਾ ਪੁਲਿਸ ਨੂੰ?
ਹਾਂਜੀ ਸਰ, ਅਸੀਂ ਫਿਰ ਪਹਿਲਾਂ ਸੌ ਨੰਬਰ ਤੇ ਕਰਿਆ, ਨਹੀਂ ਗੱਲ ਬਣੀ। ਫਿਰ ਪਤਾ ਲੱਗਿਆ, ਮੈਂ ਘਰੋਂ ਫੋਨ ਕਰੇ, ਘਰਦਿਆਂ ਨੂੰ ਬੁਲਾਇਆ ਵੀ ਪਾਣੀ ਲੈ ਕੇ ਆਓ, ਮੇਰਾ ਗਲਾ ਸੁੱਕ ਰਿਹਾ। ਫਿਰ ਇੱਕ ਸੌ ਬਾਰਾਂ ਨੰਬਰ ਤੇ ਘਰਦਿਆਂ ਨੇ ਆ ਕੇ, ਬ੍ਰਦਰ ਨੇ ਮੇਰੇ ਨੇ ਫੋਨ ਕਰਿਆ ਫਿਰ ਉਹ ਤੋਂ ਬਾਅਦ ਜੀ ਇੱਕ ਸੌ ਬਾਰਾਂ ਤੇ ਕਾਲ ਲਾਉਣ ਤੋਂ ਬਾਅਦ ਫਿਰ ਪੁਲਿਸ ਮੰਨ ਲਾ ਵੀ ਥੋੜ੍ਹੇ ਟਾਈਮ 'ਚ ਹੀ ਸਾਡੇ ਕੋਲ ਪਹੁੰਚ ਗਈ। ਫਿਰ ਉਹ ਤੋਂ ਬਾਅਦ ਜਦੋਂ ਐਂਬੂਲੈਂਸ ਵੀ ਪਹੁੰਚ ਗਈ, ਐਂਬੂਲੈਂਸ ਪਹੁੰਚਣ ਤੋਂ ਬਾਅਦ ਅਸੀਂ ਉਹਨਾਂ ਦੀਆਂ ਸਾਰਿਆਂ ਨੂੰ ਐਂਬੂਲੈਂਸ ਦੇ ਵਿੱਚ ਬਿਠਾਇਆ। ਉਹ ਪੁਲਿਸ ਨੇ ਸਾਡੇ ਨੰਬਰ, ਮੋਬਾਇਲ ਨੰਬਰ ਆਰ ਵਗੈਰਾ ਨਾਮ ਲਿੱਤੇ ਤੇ ਉਹਨਾਂ ਨੂੰ ਅਸੀਂ ਫਿਰ ਉੱਥੋਂ ਰਵਾਨਾ ਕਰਨ ਤੋਂ ਬਾਅਦ ਜਦੋਂ ਚਲੇ ਗਏ, ਅਸੀਂ ਵੀ ਆਪਣੇ ਘਰ ਨੂੰ ਆ ਗਏ।
ਤੁਸੀਂ ਇੰਨੀ ਉਹ ਨਹਿਰ ਕਾਫੀ ਡੂੰਘੀ ਆ, ਤੀਹ ਪੈਂਤੀ ਫੁੱਟ ਜਾ ਕੇ ਉਹਦਾ ਕੱਚਾ ਪਿਆ ਵਾ ਜਾਂਦਾ ਥੱਲੇ ਨੂੰ ਅੰਦਰ, ਉਦੋਂ ਉਹਨੂੰ ਕੱਢਿਆ ਕਿੱਦਾਂ ਉਹਨੂੰ ਅੰਦਰ ਬਾਹਰ ਕਿਨਾਰੇ ਤੇ ਕਿੱਦਾਂ ਖਿੱਚ ਕੇ ਲੈ ਗਏ ਤੁਸੀਂ ਇਹਨਾਂ ਨੂੰ ਪੰਜਾਬ ਨੂੰ?
ਹਾਂਜੀ, ਉਹਨਾਂ ਨੂੰ ਸਰ ਮੈਂ ਗੱਡੀ ਚੋਂ ਕੱਢ ਕੇ, ਪਹਿਲਾਂ ਤਾਂ ਮੈਂ ਉੱਪਰ ਗੱਡੀ ਤੇ ਖੜਾ ਸੀ, ਮੈਂ ਮੂਹਰਲੇ ਸ਼ੀਸ਼ੇ ਦੇ ਵਿੱਚ ਹੀ ਕੱਢਦਾ ਸੀ, ਕੱਢ ਕੇ ਗੱਡੀ ਤੇ ਬਿਠਾ ਕੇ ਉਹਨਾਂ ਨੂੰ ਦੇਖਦਾ ਸੀਗਾ ਵੀ ਇਹ ਅੱਗੇ ਪਾਣੀ 'ਚ ਜਾਣ ਜੋਗਾ ਹੈਗਾ। ਫਿਰ ਮੈਂ ਉਹਨੂੰ ਫੜ ਕੇ ਇਹ ਬੇਟੇ ਨੂੰ ਫੜਾਉਂਦਾ ਸੀ ਉਹਦੀ ਬਾਂਹ ਤੇ ਮੈਂ ਲੱਤਾਂ ਫੜਦਾ ਸੀ ਤੇ ਇਹਨੂੰ ਮੈਂ ਕਹਿੰਦਾ ਸੀ ਖਿੱਚ, ਇਹ ਖਿੱਚ ਕੇ ਜਿਹੜਾ ਬਾਹਰ ਖੜਾ ਸੀ ਇਹ ਉਹਨੂੰ ਫੜਾਉਂਦਾ ਸੀ, ਉਹ ਬੇਟਾ ਖਿੱਚ ਕੇ ਕਿਨਾਰੇ ਤੇ ਲਾਉਂਦਾ ਸੀ। ਫਿਰ ਅਸੀਂ ਛੇਆਂ ਨੂੰ ਉੱਥੇ ਕਿਨਾਰੇ ਤੇ ਲਾਉਣ ਤੋਂ ਬਾਅਦ ਫਿਰ ਅਸੀਂ ਤਿੰਨਾਂ ਨੇ ਉੱਪਰ ਖਿੱਚ ਖਿੱਚ ਕੇ ਲੈ ਕੇ ਗਏ ਉਹਨਾਂ ਨੂੰ, ਘੜੀਸ ਘੜੀਸ ਕੇ ਉੱਪਰ ਜਾ ਕੇ ਫਿਰ ਪਾਏ ਉਹਨਾਂ ਨੂੰ।
ਤੁਸੀਂ ਦੱਸਿਆ ਪਹਿਲਾਂ ਜਿੱਦਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਜਿਹੜੀ ਤੁਸੀਂ ਸਿੱਖ ਰੈਜੀਮੈਂਟ ਵਾਲੀ ਤੁਹਾਡੀ ਪੰਜਾਬ ਰੈਜੀਮੈਂਟ, ਤੁਸੀਂ ਉਹਦੇ ਸਿਪਾਹੀ ਰਹੇ ਹੋ।
ਹਾਂਜੀ ਸਰ, ਮੇਰੀ ਪੰਦਰਾਂ ਪੰਜਾਬ ਫਸਟ ਪਟਿਆਲਾ ਰਜਿੰਦਰਾ ਸਿੱਖ ਮੇਰੀ ਪਲਟਨ ਦਾ ਨਾਮ ਹੈ।
ਹਾਂਜੀ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਪੰਜ ਦੇ ਵਿੱਚ ਖੜੀ ਕਰੀ ਹੋਈ ਬਾਬਾ ਆਲਾ ਸਿੰਘ ਜੀ ਦੀ ਪਲਟਨ ਆਈ।
ਹੂੰ। ਤੇ ਜਿੱਦਾਂ ਤੁਸੀਂ ਕਾਰਗਿਲ ਦੀ ਲੜਾਈ ਲੜੀ ਆ, ਮੈਨੂੰ ਪਤਾ ਲੱਗਾ ਕਾਰਗਿਲ ਵਿੱਚ ਵੀ ਥੋੜ੍ਹੇ ਜਿਹਾ ਉੱਥੇ ਅਟੈਕ ਹੋ ਗਿਆ ਸੀ, ਥੋੜ੍ਹੀ ਜ਼ਖਮੀ ਹੋ ਗਏ ਤੁਸੀਂ ਉੱਥੇ।
ਹਾਂਜੀ, ਕਾਰਗਿਲ 'ਚ ਮੇਰੇ ਪੰਜ ਛੇ ਜਗ੍ਹਾ ਤੇ ਲੱਗੇ ਹੋਏ ਨੇ ਜੀ, ਮਤਲਬ ਬਹੁਤ ਜ਼ਿਆਦਾ ਮੈਂ ਇੱਕ ਹਜ਼ਾਰ ਫੁੱਟ ਥੱਲੇ ਚਲ ਗਿਆ ਸੀ ਪਹਾੜੀ ਤੋਂ ਗੱਡੀ ਸਣੀ।
ਅੱਛਾ। ਤੇ ਥੋੜੇ ਜ਼ਖਮੀ ਜਦੋਂ ਤੁਸੀਂ ਪੰਜ ਬੰਦੇ ਬਚਾਇਆ, ਉਦੋਂ ਵੀ ਤੁਹਾਡੇ ਤੇ ਕਾਫੀ ਸੱਟਾਂ ਜ਼ਖਮ ਜ਼ਖਮ ਆ ਗਏ ਕਹਿੰਦੇ, ਪਤਾ ਲੱਗਿਆ।
ਹਾਂਜੀ, ਜ਼ਖਮ ਕੱਚ ਲੱਗਿਆ ਜੀ, ਅੱਖ ਤੇ ਲੱਗਿਆ, ਉਹ ਇੱਥੇ ਲੱਗਿਆ ਜੀ ਦਰਖਤ।
ਕਿੱਦਾਂ ਮਹਿਸੂਸ ਹੋ ਰਿਹਾ ਪੰਜ ਜਾਨਾਂ ਬਚਾ ਕੇ, ਕੀ ਲੱਗ ਰਿਹਾ ਵੀ ਤੁਹਾਨੂੰ?
ਮੈਨੂੰ ਤਾਂ ਜੀ ਲੱਗ ਰਿਹਾ ਇਹ ਵੀ ਜੋ ਅਕਾਲ ਪੁਰਖ ਨੇ ਉਹ ਸਮਾਂ ਤੈਅ ਕਰਿਆ ਹੋਇਆ ਸੀ, ਮੈਨੂੰ ਉੱਥੇ ਭੇਜਿਆ ਉਸੇ ਟਾਈਮ। ਜੇ ਮੈਂ ਵੀ ਇੱਕ ਅੱਧਾ ਮਿੰਟ ਅੱਗੇ ਪਿੱਛੇ ਹੋ ਜਾਂਦਾ ਸ਼ਾਇਦ ਗੱਡੀ ਮੈਨੂੰ ਵੀ ਨਾ ਦਿਖਦੀ, ਉਹ ਨਹੀਂ ਬਚਣੇ ਸੀ। ਮੈਂ ਇਹ ਸਮਝਿਆ ਵੀ ਮੇਰੀ ਵਾਹਿਗੁਰੂ ਨੇ ਡਿਊਟੀ ਲਾਈ ਹੈ ਇਸ ਕੰਮ ਨੂੰ, ਇਸ ਕਰਕੇ ਮੈਂ ਮੈਂ ਤਾਂ ਹਰ ਕਿਸੇ ਅੱਗੇ ਹੱਥ ਜੋੜ ਕੇ ਇਹ ਬੇਨਤੀ ਕਰਦਾ ਵੀ ਜੇ ਕੋਈ ਇਹੋ ਜਿਹਾ ਚਾਂਸ ਦੇਖਦੇ ਹੋ ਪਲੀਜ਼ ਭੱਜੋ ਨਾ, ਹੈਲਪ ਕਰੋ। ਕਿਸੇ ਦੀ ਜਾਨ ਬਚਾਉਣਾ ਹੀ ਸਭ ਤੋਂ ਬੜਾ ਪੁੰਨ ਆ। ਗੁਰਦੁਆਰੇ ਮੰਦਿਰ ਜਾ ਕੇ ਪੈਸੇ ਚੜ੍ਹਾਉਣ ਨਾਲ, ਜਾਓ ਕਰਨ ਨਾਲ ਕੋਈ ਵੱਡਾ ਪੁੰਨ ਨਹੀਂ, ਕਿਸੇ ਦੀ ਜਾਨ ਬਚਾਓ ਉਹੀ ਸਭ ਤੋਂ ਵੱਡਾ ਪੁੰਨ ਆ ਬਸ।
ਇਸ ਤੋਂ ਪਹਿਲਾਂ ਵੀ ਤੁਸੀਂ ਪਤਾ ਲੱਗਿਆ, ਪਿੰਡ ਵਾਸੀਆਂ ਨੇ ਦੱਸਿਆ ਵੀ ਇਸ ਤੋਂ ਪਹਿਲਾਂ ਵੀ ਤੁਸੀਂ ਕਈ ਲੋਕਾਂ ਦੀ ਜਾਨ ਬਚਾ ਚੁੱਕੇ ਹੋ, ਇਹੋ ਜਿਹੇ ਉਪਰਾਲਾ ਕਰ ਚੁੱਕੇ ਹੋ।
ਹਾਂਜੀ, ਇਹ ਸਰ ਮੈਂ ਮੰਨ ਲਓ ਤਕਰੀਬਨ ਮੇਰਾ ਪੰਜਵਾਂ ਚਾਂਸ ਆ ਜੀ ਇਹ।
ਅੱਛਾ, ਪਹਿਲੇ ਪੰਜ ਪਹਿਲਾਂ ਕਾਫੀ ਕਾਫੀ ਇਸ ਨੇ ਬਚਾ ਚੁੱਕੇ ਹੋ।
ਹਾਂਜੀ ਸਰ, ਇੱਕ ਮਤਲਬ ਵੀ ਕੁੜੀ ਨੇ ਛਾਲ ਮਾਰਤੀ ਸੀਗੀ ਬਾਈ ਸਾਲ ਦੀ ਨੇ, ਪਰਮਿੰਦਰ ਕੌਰ ਨੇ, ਪੌਦ ਦੇ ਪੁਲ ਦੀ ਰਾਤ ਨੂੰ ਅੱਠ ਵਜੇ, ਉਹਨੂੰ ਮੈਂ ਕੱਢਿਆ ਸੀ। ਇੱਕ ਮਨਜੀਤ ਸਿੰਘ ਨਾਮ ਦਾ ਪਿੰਡ ਪੌਦ ਦਾ ਹੀ, ਮੋਹਨ ਸਿੰਘ ਪਟਵਾਰੀ ਦਾ ਬੇਟਾ, ਉਹ ਗੜੀ ਦੇ ਪੁਲ ਕੋਲ ਰਾਤ ਨੂੰ ਬਾਰਾਂ ਇੱਕ ਵਜੇ ਮਤਲਬ ਵੀ ਇੱਕ ਨੂੰ ਕੱਟਿਆ ਵੱਢਿਆ ਪਿਆ ਸੀ, ਉਹਨੂੰ ਮੈਂ ਬਚਾਇਆ। ਫਿਰ ਇੱਕ ਬਰਮਾ ਦਾ ਮੁੰਡਾ ਸੀਗਾ ਜੀ, ਉਹਨੂੰ ਮੈਂ ਬਚਾਇਆ। ਫਿਰ ਇੱਕ ਸਾਹਨੇਵਾਲ ਤੋਂ ਬਹੁਤ ਸਾਲ ਪਹਿਲਾਂ ਗੱਡੀ ਡਿੱਗੀ ਸੀ ਪੌਦ ਦੇ ਪੁਲ ਕੋਲੇ, ਉਹਦੇ ਵਿੱਚੋਂ ਬੱਚੇ ਬੁੱਚੇ ਕਾਫੀ ਜਦ ਵੀ ਮੈਂ ਕਢਾਏ ਸੀ।
ਤੇ ਚਲੋ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿੰਦੇ ਹੋ, ਜਿੱਦਾਂ ਬੱਚੇ ਤੁਹਾਡੇ ਨਾਲ ਲੱਗੇ ਆ, ਬੱਚਿਆਂ ਨੂੰ ਵੀ ਸਿੱਖਿਆ ਦਿੰਦੇ ਹੋ?
ਹਾਂਜੀ, ਬੱਚੇ ਤਾਂ ਮੇਰੇ ਲਈ ਸਿੱਖਿਆ ਉਹਨਾਂ ਨੂੰ ਹੈਗੀ ਹੋਈ ਆ। ਜਦੋਂ ਉਹਨਾਂ ਡੈਡੀ ਨੇ ਦੇਖਿਆ ਵੀ ਸਾਡਾ ਇੱਕ ਮਿੰਟ 'ਚ ਚਲ ਗਿਆ, ਇਹਨਾਂ ਨੇ ਵੀ ਅੱਧਾ ਹੀ ਸਕਿੰਟ ਲਾਇਆ ਜੀ, ਮੰਨ ਲਾ ਵਿੱਚੇ ਆ ਗਏ, ਇਹਨਾਂ ਨੇ ਹੈਲਪ ਕਰੀ। ਮੈਂ ਤਾਂ ਸਭ ਬੱਚਿਆਂ ਨੂੰ ਇਹੀ ਕਹਿਣਾ, ਕੋਈ ਇਹੋ ਜਿਹਾ ਚਾਂਸ ਦੇਖਦਾ ਪਲੀਜ਼ ਉਹਦੀ ਹੈਲਪ ਕਰੋ। ਇਹੀ ਸਭ ਤੋਂ ਬੜਾ ਪੁੱਤ ਕਰਮ ਆ, ਇਹ ਅਕਾਲ ਪੁਰਖ ਦੇ ਘਰ ਇਹੀ ਜੋ ਜਾਣਾ। ਇਹ ਆਪਾਂ ਜਿਹੜਾ ਵੀ ਕਿਤੇ ਵੀ ਇਹੋ ਜਿਹੀ ਪ੍ਰੋਬਲਮ ਦਿਖਦੀ ਆ ਵੀ ਪਲੀਜ਼ ਉੱਥੇ ਭੱਜੋ ਨਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਕਿਸੇ ਨੂੰ ਵੀ ਕੋਈ ਜ਼ਖਮੀ ਫੱਟੜ, ਉਹਨੂੰ ਛੱਡ ਕੇ ਨਾ ਭੱਜੋ, ਉਹਦੀ ਹੈਲਪ ਕਰੋ ਪਲੀਜ਼। ਸਭ ਮੂਹਰੇ ਬੇਨਤੀ ਆ।
ਤੁਹਾਡਾ ਕੀ ਨਾਮ ਬੇਟੇ? ਤੁਸੀਂ ਉਸ ਨਾਲ ਸੀ ਉਦੋਂ ਘਟਨਾ ਸਾਡੇ ਜੀ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗਿੰਨੀ।
ਤੁਸੀਂ ਵੀ ਉਦੋਂ ਰਾਤ ਨੂੰ ਫਿਰ ਨਹਿਰ ਛਾਲ ਮਾਰ ਦਿੱਤੀ ਬਚਾਉਣ ਲਈ?
ਹਾਂਜੀ ਹਾਂਜੀ।
ਕੋਈ ਜ਼ਖਮੀ, ਤੁਸੀਂ ਤਾਂ ਜ਼ਖਮੀ ਹੋ ਕੇ ਸੱਟ ਲੱਗੀ?
ਨਹੀਂ ਨਹੀਂ।
ਕਿਸ ਤਰ੍ਹਾਂ ਲੱਗਿਆ ਤੁਹਾਨੂੰ ਬਚਾਉਣ ਲਈ? ਕੋਈ ਡਰ ਨਹੀਂ ਲੱਗਿਆ ਰਾਤ ਨੂੰ? ਅੱਧੀ ਰਾਤ ਸੀ, ਪਾਣੀ ਚੱਲਦਾ ਸੀ, ਨਹਿਰ ਲੱਗੀ ਸੀ ਸਾਰੀ।
ਨਹੀਂ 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 ਨਹੀਂ, ਜਦ ਡੈਡੀ ਨਾਲ ਸੀਗੇ ਫਿਰ ਕਾਹਦਾ ਡਰ ਸੀ।
ਚਲੋ, ਸੋ ਇਹ ਸੀ ਪਰਿਵਾਰ ਫੌਜੀ ਸਾਹਿਬ, ਜਿਨ੍ਹਾਂ ਨੇ ਸੇਵਾ ਮੁਕਤ ਫੌਜੀ ਨੇ, ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਪੰਜ ਕੀਮਤੀ ਜਾਨਾਂ ਨੂੰ ਬਚਾਇਆ। ਸੋ ਸਰਕਾਰਾਂ ਨੂੰ ਵੀ ਚਾਹੀਦਾ ਵਾ ਕਿ ਇਹੋ ਜਿਹੇ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹੋ ਜਿਹੇ ਜਿਹੜੇ ਬਹਾਦਰ ਫੌਜੀਆਂ ਦਾ ਅੱਗੇ ਤੋਂ ਹੌਸਲਾ ਵਧਾਉਣ ਲਈ ਇਹਨਾਂ ਨੂੰ ਸਨਮਾਨ ਕਰੇ, ਇਹਨਾਂ ਨੂੰ ਉਤਸ਼ਾਹਿਤ ਕਰੇ, ਤਾਂ ਜੋ ਇਹਨਾਂ ਨੂੰ ਦੇਖ ਕੇ ਹੋਰ ਵੀ ਜਿਹੜੇ ਆ ਲੋਕ ਜਿਹੜੀ ਕੀਮਤੀ ਜਾਨਾਂ ਬਚਾਉਣ ਲਈ ਅੱਗੇ ਆ। ਧੰਨਵਾਦ।